Namo Buddhaya. ਕੀ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਬੁੱਧ ਧਰਮ ਦਾ ਇਤਿਹਾਸ ਦੋ ਹਜ਼ਾਰ ਸਾਲਾਂ ਤੋਂ ਵੱਧ ਪੁਰਾਣਾ ਹੈ, ਜੋ ਕਿ ਤਥਾਗਤ ਗੌਤਮ ਬੁੱਧ ਦੇ ਸਮੇਂ ਤੋਂ ਸ਼ੁਰੂ ਹੁੰਦਾ ਹੈ? ਪੰਜਾਬ ਕਦੇ ਇੱਕ ਖਿੜਦਾ ਬੌਧ ਧਰਮ ਦਾ ਕੇਂਦਰ ਸੀ, ਜਿੱਥੇ ਵਿਹਾਰ, ਸਤੂਪ ਅਤੇ ਮਹਾਨ ਵਿਦਵਾਨ ਰਹਿੰਦੇ ਸਨ। ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਚੀਨ, ਜਾਪਾਨ, ਕੋਰੀਆ ਤੋਂ ਭਿਕਸ਼ੂ ਬੁੱਧ ਧਰਮ ਬਾਰੇ ਹੋਰ ਜਾਣਨ ਲਈ ਪੰਜਾਬ ਆਏ ਸਨ। ਮੌਰੀਆ ਸਾਮਰਾਜ ਦੌਰਾਨ ਸਮਰਾਟ ਅਸ਼ੋਕ ਨੇ ਭਾਰਤ ਵਿੱਚ ਸਟੂਪ ਅਤੇ ਮੱਠਾਂ ਦੀ ਸਥਾਪਨਾ ਕਰਕੇ ਗੰਧਾਰ ਖੇਤਰ ਵਿੱਚ ਬੁੱਧ ਧਰਮ ਨੂੰ ਫੈਲਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਲਗਭਗ ਇੱਕ ਹਜ਼ਾਰ ਸਾਲਾਂ ਤੱਕ ਬੌਧ ਧਰਮ ਪੰਜਾਬ ਵਿੱਚ ਪ੍ਰਮੁੱਖ ਧਰਮ ਰਿਹਾ, ਜਿਸ ਨੇ ਸਥਾਨਕ ਸੱਭਿਆਚਾਰ ਅਤੇ ਵਿਆਪਕ ਭਾਰਤੀ ਪਰੰਪਰਾਵਾਂ ਨੂੰ ਪ੍ਰਭਾਵਿਤ ਕੀਤਾ। ਸਮਰਾਟ ਅਸ਼ੋਕ ਤੋਂ ਇਲਾਵਾ ਕਈ ਹੋਰ ਬੌਧ ਰਾਜਿਆਂ ਨੇ ਪੰਜਾਬ ਅਤੇ ਗੰਧਾਰ ਤੇ ਰਾਜ ਕੀਤਾ। ਸਭ ਤੋਂ ਪ੍ਰਸਿੱਧ ਇੰਡੋ ਯੂਨਾਨੀ ਰਾਜਾ ਮੈਨੰਡਰ ਅਤੇ ਕੁਸ਼ਾਨ ਸ਼ਾਨ ਸਮਰਾਟ ਕਨੀਸ਼ਕ ਨੇ ਗੰਧਾਰ ਨੂੰ ਬੌਧ ਸੱਭਿਆਚਾਰ ਦਾ ਮਹੱਤਵਪੂਰਨ ਕੇਂਦਰ ਬਣਾਇਆ। ਭਾਵੇਂ ਬੌਧ ਧਰਮ ਪੰਜਾਬ ਤੋਂ ਲਾਪਤਾ ਹੋ ਗਿਆ, ਪਰ ਪੁਰਾਤੱਤਵਕ ਸਬੂਤ ਅਜੇ ਵੀ ਵੇਖੇ ਜਾ ਸਕਦੇ ਹਨ, ਜੋ ਪੰਜ ਦਰਿਆਵਾਂ ਦੀ ਧਰਤੀ ਦੇ ਪ੍ਰਾਚੀਨ ਇਤਿਹਾਸ ਨੂੰ ਉਜਾਗਰ ਕਰਦੇ ਹਨ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦਾ ਪ੍ਰਾਚੀਨ ਇਤਿਹਾਸ ਤੁਹਾਡੇ ਸਾਹਮਣੇ ਲੈ ਕੇ ਆਈਏ। ਆਓ ਅਸੀਂ ਸਾਡੇ ਪ੍ਰਾਚੀਨ ਪੰਜਾਬ ਦੇ ਇਤਿਹਾਸ ਬਾਰੇ ਹੋਰ ਸਿੱਖੀਏ। ਸਾਡੇ ਚੈਨਲ ਦਾ ਮਕਸਦ ਤੁਹਾਨੂੰ ਪੰਜਾਬ ਦਾ ਪ੍ਰਾਚੀਨ ਇਤਿਹਾਸ ਨਾਲ ਜਾਣੂ ਕਰਵਾਉਣਾ ਹੈ। ਇਸ ਦੇ ਨਾਲ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਤੁਸੀਂ ਸਭ ਖੁਸ਼ ਤੇ ਤੰਦਰੁਸਤ ਰਹੋ।